ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵੀ ਫਲਾਣੇ ਪਿੰਡ ਪਸ਼ੂ ਖੜਾ ਵਾ। ਤੇ ਨਾਲ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤਾਂ ਜੋ ਤੁਹਾਨੂੰ ਹਰ ਵੀਡੀਓ ਨਾਲ ਦੀ ਨਾਲ ਨਵੀਂ ਵੀਡੀਓ ਮਿਲਦੀ ਰਹੇ। ਤੇ ਬੈਲ ਦੇ ਨਿਸ਼ਾਨ ਨੂੰ ਜ਼ਰੂਰ ਆਲ ਤੇ ਸੈੱਟ ਕਰ ਲਿਆ ਕਰੋ, ਤੁਹਾਨੂੰ ਨਾਲ ਦੀ ਨਾਲ ਹਰੇਕ ਵੀਡੀਓ ਨੋਟੀਫਿਕੇਸ਼ਨ ਨਾਲ ਦੀ ਨਾਲ ਤੁਹਾਡੇ ਸਕਰੀਨ ਦੇ ਉੱਪਰ ਆ ਜਾਵੇ। ਅੱਜ ਬਾਈ ਕੋਲੇ ਦੋ ਨਗ ਸੇਲ ਆ, ਦੋਨੋਂ ਸੂਏ ਸਵਾਏ ਆਗੇ। ਆਓ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਜਿਹਨਾਂ ਦੋਨਾਂ ਵਹਿੜਾਂ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਕੇ ਬਾਈ।
ਅਮਨ ਸ਼ਰਮਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਦੋ ਨਗ ਵਿਕਾਊ ਅੱਜ ਫੇਰ?
ਹਾਂਜੀ, ਦੋ ਨਗ।
ਕਿੱਧਰੋਂ ਸ਼ੁਰੂ ਕਰਨਾ?
ਆ ਪੰਜਾਬ ਵਾਲੀ ਜਰਸੀ ਵੱਡੀ, ਇਹ 2 ਮਹੀਨੇ ਸੂਈ ਆ, ਕੱਲ ਹੀ ਛੱਡ ਗਈ ਆ।
ਠੀਕ ਆ ਜੀ।
ਮੇਰੇ ਕੋਲ ਇਹਦੀ ਵੀਡੀਓ ਵੀ ਬਣਾਈ ਤੇ ਬਲੱਡ ਦੇ ਗਈ ਆ ਇਹ।
ਠੀਕ ਆ, ਟੀਕਾ ਭਰਾਇਆ ਨਹੀਂ?
ਆਪਾਂ ਟੀਕਾ ਨਹੀਂ ਭਰਾਇਆ ਹੈਗਾ।
ਨਹੀਂ ਭਰਾਇਆ, ਠੀਕ ਆ ਜੀ।
ਹਾਂ, ਅਗਲਾ ਆਪਾਂ ਭਰਾ ਸਕਦਾ ਜੀ, ਦੁਬਾਰਾ ਹੀਟ ਕੱਢੂਗੀ।
ਠੀਕ ਆ, ਠੀਕ ਆ ਜੀ।
ਸੀਲ ਠੰਡੀ ਬਹੁਤ ਆ ਬਾਈ, ਜਿਵੇਂ ਮਰਜੀ ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ, ਲੱਤ ਹੀ ਨਹੀਂ ਚੱਕਦੀ ਗੀ।
ਠੀਕ ਆ ਜੀ।
ਹੁਣ ਬਾਕੀ ਫਿਕਸ ਹਵਾਨੇ ਦੀ ਆ, ਬਹੁਤ ਵੱਡਾ ਹਵਾਨਾ ਨੀਗਾ।
ਠੀਕ। ਦੁੱਧ?
ਦੁੱਧ ਜਿਹੜਾ ਜਿੰਨਾ ਬਾਲਟੀ ਪਾਉਂਦੀ ਓਨਾ ਦੱਸਾਂਗੇ, ਹੋਊਗਾ 10 ਕਿਲੋ, ਆਪਾਂ 9 ਕਿਲੋ ਨੈਟ ਦੇ ਕੇ ਕਹਿ ਕੇ ਦੇਣੀ।
ਚਵਾ ਕੇ ਦੇਵਾਂਗੇ ਦੋ ਟਾਈਮ।
ਹਾਂ, 5-5 ਕਿਲੋ, ਪਰ ਆਪਾਂ 9 ਕਿਲੋ ਕਹਿ ਕੇ ਦਿੰਦੇ, ਕਿਲੋ ਵੱਧ ਕਹਿ ਕੇ।
ਠੀਕ ਹੈ। ਇਹ 4.5 4 ਕਿਲੋ ਦੋ ਟਾਈਮ ਮਾਰੇ ਚੋਲੇ ਬੰਦਾ।
ਬਸ 4.5 ਕਿਲੋ। ਹਾਂ, ਹੋਊਗਾ 5 ਹੀ, ਆਪਾਂ ਕਹਿ ਕੇ ਹੀ ਨਾ ਦੇਣਾ।
ਠੀਕ ਆ। ਠੀਕ ਆ, 2 ਕਿਲੋ ਵੱਧ ਨੇੜੇ ਬੰਦਾ ਖੁਸ਼ ਹੋ ਕੇ ਜਾਵੇ।
ਹਾਂ, ਖੁਸ਼ ਹੋਵੇ। ਸੀ ਠੰਡੀ, ਪੰਜਾਬ ਵਾਲੀ ਵੱਡੀ ਜਰਸੀ ਹੈ।
ਠੀਕ ਆ, ਤੋਰ ਲਈ ਮਾੜੀ ਜੀ ਬਾਹਰ ਨੂੰ।
ਹਾਂ, ਤੋਰ ਦਿੰਦੇ ਹਾਂ। ਬਾਕੀ ਫਿਕਸ ਹਵਾਨੇ ਦੀ ਹੈ ਬਾਈ।
ਲਓ ਜੀ ਦੋਸਤੋ, ਪਹਿਲਾਂ ਤੁਸੀਂ 10:54 ਹੋ ਗਏ ਆ, 11 ਵੱਜ ਰਹੇ ਆਗੇ। ਸ਼ਾਮ ਦੀ ਵੀਡੀਓ ਬਣਾਉਂਦੇ ਤਾਂ ਹਵਾਨਾ ਤਾਂ ਨਾ ਭਰਿਆ ਹੋਣਾ ਸੀਗਾ, ਪਰ ਹੁਣ 7 ਵਜੇ ਬਗੈਰ ਚੋਈ ਆ ਗਈ।
ਬਾਈ 7 ਵਜੇ ਦੀ ਆਈ ਹੈ ਸਵੇਰੇ।
ਮੁੜ ਲਿਆ। ਕੱਦ ਕਾਠ ਬਹੁਤ ਚੰਗਾ ਵਾ, ਵਜਨ ਬਹੁਤ ਆ, ਵੇਲ ਵੂਲ ਬਹੁਤ ਚੰਗੀ ਆ ਗਈ। ਰੀਜਨਲ ਪੰਜਾਬ ਵਾਲੀ ਜਰਸੀ ਆ ਗਈ, ਕੋਈ ਆਪਾਂ ਦੂਜੀ ਨਹੀਂ ਕਹਿ ਸਕਦੇ। ਜਿਹੜਾ ਕੰਡੇ ਵਾਲਾ 10 ਕਿਲੋ ਆ, ਪਰ ਤੁਸੀਂ ਆਦਾ 9 ਕਿਲੋ ਮੰਨ ਕੇ ਦੋ ਟਾਈਮ, ਚਾਰ ਟਾਈਮ ਵਾਲਾ 6 ਟਾਈਮ ਤੁਸੀਂ ਆਪਦੀ ਚੋ ਕੇ ਲਿਜਾ ਸਕਦੇ ਹੋ। ਚੋਣ ਦੀ ਖੇਚਲ ਤੁਹਾਡੀ ਹੈਗੀ। ਕੱਦ ਕਾਠ ਚੰਗਾ, ਪ੍ਰਿੰਟ ਚੰਗਾ, ਗਰਮੀ ਕਰਮ ਵਾਲੇ ਭੋਰਾ ਨਹੀਂ ਮਨਾਉਣੀ ਗੀ।
ਭੋਰਾ ਨਹੀਂ ਮੰਨਦੀ ਬਾਈ ਗਰਮੀ ਗੁਰਮੀ।
ਬਾਕੀ ਪ੍ਰਿੰਟ ਸੋਹਣਾ ਵਾ, ਬਦਾਮੀ ਰੰਗ ਦੀ ਜਰਸੀ ਹੈਗੀ। ਥਾਣਾ ਦਾ ਸਾਈਜ਼
ਬਾਈ ਪੈਰ ਨਹੀਂ ਚੱਕਦੀ, ਪੈਰ ਚੱਕ ਕੇ ਗਾਂ ਫ੍ਰੀ ਦੇ ਦੇਂਗੇ ਆਪਾਂ, ਐਡੀ ਠੰਡੀ ਆ।
ਠੀਕ ਹੈ। ਲਓ ਦੋਸਤੋ, ਐਡੀ ਆਫਰ ਦਿੰਦਾ ਨਹੀਂ ਕਿ ਪੈਰ ਚੱਕ ਕੇ ਬਾਈ ਕਹਿੰਦਾ ਗਾਂ ਫ੍ਰੀ ਦੇ ਦਿਆਂਗੇ। ਬਹੁਤ ਸੋਹਣਾ ਹੱਥੀਂ ਚੋਈ ਵਾਲਾ ਥਣ ਹੈਗਾ। ਮੁੱਲ ਬਾਈ ਇਹਦਾ?
ਪਰ ਲੈਣਾ ਨਾ ਆਪਾਂ 30 ਮੰਗਣਾ ਨਾ 35, 28,000 ਮੁੱਲ ਵਿੱਚ ਮਾਨਤਾਨ ਕਰਦੇ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਜਮਾ ਜਾਇਜ਼ ਮੁੱਲ 28,000 ਰੁਪਈਆ, ਵਿੱਚੋਂ ਕੋਈ ਮਾਨਤਾਨ ਜ਼ਰੂਰ ਹੋ ਜਾਊਗਾ ਗਾ।
40-40 ਹਜ਼ਾਰ ਮੰਗੀ ਜਾਂਦੇ ਬਾਈ ਵਹਿੜਾਂ ਦਾ।
10 ਕਿਲੋ ਤਾਂ ਪਰ 9 ਕਿਲੋ ਮੰਨ ਕੇ ਲੈ, ਠੰਡੀ ਠੁੰਡੀ ਬਹੁਤ ਆ ਗਈ।
ਠੰਡੀ ਠੁੰਡੀ ਬਾਹਲੀ ਆ। ਹਾਂ,
ਅਜੇ ਫੋੜ ਜੀ ਆ ਮਾੜੀ ਜੀ ਇਹ ਹੋਈ ਆ।
ਉਹ ਊਈਂ ਐਵੇਂ ਹੀ ਆ ਬਸ, ਨਾ ਚੱਲਦੀ ਚੁਲਦੀ ਨਹੀਂ ਗੀ ਉਹ।
ਠੀਕ ਆ, ਉਹ ਮਾੜਾ ਦਾਣਾ ਜਿਹਾ ਹੀ ਆ, ਮਾੜਾ ਜਿਹਾ ਜੀ।
ਦਾਣਾ ਹੀ ਦਾਣਾ ਹੀ ਆ।
ਜਮਾ ਜਾਇਜ਼ ਮੁੱਲ 28,000 ਰੁਪਈਆ, ਵਿੱਚੋਂ ਫਿਰ ਵੀ ਕੋਈ ਛੋਟ ਛੱਪਾ ਜ਼ਰੂਰ ਤੁਹਾਨੂੰ ਬਾਈ ਕਰ ਦੂਗਾ ਆਏਗਾ, ਇਹਦਾ ਮਾਨਤਾਨ ਹੋ ਜਾਊਗਾ। 2 ਨੰਬਰ ਤੇ ਬਾਈ।
ਇਹਨੂੰ ਬਾਈ ਸੂਈ ਨੂੰ ਹੋ ਗਿਆ ਅੱਜ 8-10 ਦਿਨ।
ਠੀਕ ਆ ਬਾਈ।
ਇਹ ਜਿਹੜਾ ਕੰਡੇ ਵਾਲਾ ਦੁੱਧ 18 ਕਿਲੋ, ਆਪਾਂ 17 ਕਿਲੋ ਕਹਿ ਕੇ ਇਹ ਦੇਣੀ ਹੈ, ਕਿਲੋ ਘੱਟ ਹੀ ਦੱਸਣਾ।
ਠੀਕ ਆ ਜੀ।
ਹਾਂ, ਸੀ ਠੰਡੀ ਇਹ ਵੀ ਬਹੁਤ ਹੈ।
ਠੀਕ ਆ ਬਾਈ ਜੀ, ਹਜੂਰ ਦੀ ਓਕੇ ਆ?
ਹਾਂਜੀ, ਹੈਂ, ਜਮਾਂ ਬਿਲਕੁਲ ਓਕੇ ਹੈ, ਜਮਾਂ ਸਭ ਕੰਪਲੀਟ ਹੈ ਇਹਦਾ।
ਠੀਕ ਆ, ਤੋਰ ਲਈ ਮਾੜਾ ਜਿਹਾ। ਲਓ ਜੀ ਦੋਸਤੋ, ਗਰਮੀ ਵਾਲਾ ਤੋਹਫਾ ਹੀ ਆਹ ਵਾ। ਫੁੱਲ ਵੱਡੀ ਆ ਵੈੜ, ਕੋਈ ਛੋਟੀ ਜਿਹੀ। ਜਦੋਂ 18 ਕਿਲੋ ਕੰਡੇ ਵਾਲਾ ਤਿਆਰ ਆ ਗਈ। ਸੂਆ ਕਿਹੜਾ ਸੂਈ ਆ ਬਾਈ ਇਹ?
ਬਾਈ ਤੀਜਾ ਹੀ ਰੱਖ ਲਓ ਤੁਸੀਂ, ਅਗਲੇ ਦੂਜਾ ਕਹਿੰਦੇ ਤੀਜਾ ਮੰਨ ਲਓ।
ਠੀਕ ਹੈ ਜੀ। ਆ ਨਾ ਤਾਂ ਇੱਕ ਨਾ ਬੁੱਢੀ ਹੁੰਦਾ, ਨਾ ਇੱਕ ਨਾ ਜਵਾਨ ਹੋਣ ਲੱਗੀ ਆ।
ਆਹ ਇਹ ਨਾ ਕਹਿੰਦਾ।
ਦੋਸਤੋ, ਵਜਨ ਬਹੁਤ ਆ, ਕੱਦ ਕਾਠ ਬਹੁਤ ਆ, ਵੇਲ ਬਹੁਤ ਆ, ਕਿ ਫੁੱਲ ਵੱਡੀ ਆ, ਕੋਈ ਲਿੱਸੀ ਫਿੱਕੀ ਨਹੀਂ, ਵਜਨ ਬਹੁਤ ਆ। ਮਗਰ ਇਹਦੇ ਵੱਛਾ, ਮਗਰ ਬਾਈ ਇਹਦੇ ਜੌਂਡੀਅਰ ਆ ਗਿਆ, ਤੁਸੀਂ ਵੇਖ ਸਕਦੇ ਹੋ ਜੀ।
ਬੱਚਾ ਬੱਚਾ ਬਈ ਉਹ
ਜਿਹੜਾ ਦੁੱਧ ਆ ਕੰਡੇ ਵਾਲਾ ਥੱਲੇ ਇਹਦੇ 18 ਕਿਲੋ ਆ, ਪਰ ਤੁਸੀਂ 17 ਚੋ ਕੇ ਆਪਦੀ ਲਿਜਾ ਸਕਦੇ ਹੋ। ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਇਹਦੇ। ਤੇ ਵੇਖ ਸਕਦੇ ਫੇਸ ਕੁਆਲਿਟੀ ਚੰਗੀ ਆ। ਤੀਜਾ ਸੂਆ ਸੂਈ ਵੀ ਹੈਗੀ, 8 ਤੋਂ 10 ਦਿਨਾਂ ਦੀ ਸੂਈ ਵੀ ਹੈਗੀ ਇਹ। 18 ਬੜੀ ਗਰਮੀ ਰਹਿਤ ਹੈਗੀਆਂ ਆ ਤਾਂ ਜਰਸੀ ਤੁਹਾਨੂੰ ਪਤਾ ਗਰਮੀ ਰਹਿਤ ਹੁੰਦੀ ਹੁੰਦੀ ਆ। ਇਹ ਵੀ ਕ੍ਰੋਸ ਅੰਗ ਆ, ਫੈਂਟ ਫੂਟ ਇਹਦੀ ਵੀ ਚੰਗੀ ਆ ਜੂਗੀ। ਮੁੱਲ ਬਾਈ?
ਬਈ ਇਹਦਾ ਵੀ ਲੈਣ ਦੇਣ ਵਾਲਾ ਮੁੱਲ 62,000 ਵਿੱਚ ਮਾਣ ਤਾਨ ਕਰ ਦਿਆਂਗੇ।
ਠੀਕ ਹੈ, ਲਓ ਜੀ, ਜਾਇਜ਼ ਡਿਮਾਂਡ ਆ 62,000 ਰੁਪਈਆ।
ਇਹ ਦੁੱਧ ਵੀ ਪੈਸੇ ਪੂਰੇ ਕਰਾ ਦੇਣੇ ਬੜਾ।
ਦੁੱਧ ਹੋਰ 2 ਕਿਲੋ ਵੱਧ ਜੂਗੀ। ਤੇ ਜੇ ਕੋਈ ਵੀਰ ਲੈ ਜਾਊਗਾ ਗਰਮੀ ਗਰਮੀ ਦੁੱਧ ਪੀ ਕੇ, ਜੇ ਤੋਕੜ ਤਾਂ ਕੋਈ 40-45 ਹਜ਼ਾਰ ਦੀ ਕੋਈ ਤੋਕੜ ਗੱਭਣ ਵੀ ਵਿਕ ਜਾਣੀ ਆ ਇਹ, ਨਹੀਂ ਤਾਂ ਕੋਈ 35 ਤੇ ਵਿਕ ਜਾਊਗੀ। ਨਾਲੇ ਗਰਮੀ ਗਰਮੀ ਦੁੱਧ ਦੇ ਨਜ਼ਾਰੇ ਲੈ ਲਓਗੇ, ਗਰਮੀ ਨੇ ਮੈਨੂੰ ਦੁੱਧ ਵੱਧ ਜੂਗੀ, ਹੋਰ ਲੇਟੀ ਪਾ ਲਓਗੇ ਚੰਗੀ ਤਾਂ। ਬਾਕੀ ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਜੇ ਨਾ ਪਸੰਦ ਆਏ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ ਜੀ। ਇੱਕ ਨੰਬਰ ਜਰਸੀ ਤੋਕੜ ਆ ਗਈ, ਟੀਕਾ ਬਾਈ ਦਾ ਭਰਾ ਤਾਂ 10 ਕਿਲੋ 9 ਕਿਲੋ ਮੰਨ ਕੇ ਲੈ ਲਿਓ। ਮੁੱਲ ਸਿਰਫ 28,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ।
ਕੱਲ ਹੀ ਛੱਡ ਗਈ ਇਹ।
ਕੱਲ ਹੀਟ ਛੱਡ ਗਈ ਆ। 2 ਨੰਬਰ ਤਾਜੀ ਸੂਈ ਵੈੜ, ਮੁੱਲ 62,000 ਰੁਪਈਆ, 18 ਕਿਲੋ ਦੁੱਧ ਕੰਡੇ ਵਾਲਾ ਵਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ ਜੀ। ਧੰਨਵਾਦ ਜੀ।